ਲਾ ਰਿਹਾ। ਜੇ ਮੁਲਾਜ਼ਮ ਨਾ ਹੋਵੇ ਤਾਂ ਸਰਕਾਰ ਚੱਲੂਗੀ ਕਿੱਦਾਂ? ਜੇ ਮੁਲਾਜ਼ਮ ਕੰਮ ਕਰਦਾ ਹੈ ਤਾਂ ਸਰਕਾਰ ਚੱਲਦੀ ਏ। ਪਰ ਅਸੀਂ ਸਰਕਾਰ ਨੂੰ ਚਲਾ ਕਿਹੜੇ ਤਰੀਕੇ ਨਾਲ ਰਹੇ ਹਾਂ, ਇਹ ਅੱਜ ਹਰ ਲੋਕਾਂ ਦੇ ਅੱਗੇ, ਸਾਡੀਆਂ ਕਿਸਾਨ ਜਥੇਬੰਦੀਆਂ, ਜਨਤਕ ਜਥੇਬੰਦੀਆਂ ਬੈਠੀਆਂ, ਉਹਨਾਂ ਦੇ ਅੱਗੇ ਵੀ ਇਹ ਗੱਲ ਲੈ ਕੇ ਆਉਣ ਦੀ ਲੋੜ ਏ। ਜਿੱਥੇ ਅੱਜ ਨਹਿਰੀ ਪਟਵਾਰ ਯੂਨੀਅਨ ਨੂੰ ਇਹ ਧੱਕਾ ਕੀਤਾ ਜਾ ਰਿਹਾ ਹੈ ਕਿ ਤੁਸੀਂ ਗਲਤ ਅੰਕੜੇ ਪੇਸ਼ ਕਰੋ, ਤੇ ਅੱਜ ਇੱਕ ਜਥੇਬੰਦੀ ਪੰਜਾਬ 'ਚੋਂ ਖੜੀ ਹੋਈ ਏ, ਉਹਦੀ ਪਿੱਠ ਤੇ ਸਾਨੂੰ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਆਉਣ ਦੀ ਲੋੜ ਏ। ਜੇ ਅੱਜ ਇਹ ਜਥੇਬੰਦੀ ਸੰਘਰਸ਼ ਹਾਰਦੀ ਏ ਤਾਂ ਮੁੜ ਕੇ ਪੰਜਾਬ ਦਾ ਕੋਈ ਮੁਲਾਜ਼ਮ ਨਹੀਂ ਖੜਾ ਹੋਊਗਾ, ਕੋਈ ਮੁਲਾਜ਼ਮ ਜਥੇਬੰਦੀ ਸਰਕਾਰ ਦੇ ਖਿਲਾਫ ਨਹੀਂ ਖੜੀ ਹੋਏਗੀ, ਕੋਈ ਆਗੂ ਸਰਕਾਰ ਦੀ ਹਾਂ ਦੇ ਵਿੱਚ ਨਾ ਦੀ ਗੱਲ ਨਹੀਂ ਕਰੇਗਾ ਜੇ ਅੱਜ ਅਸੀਂ ਇਹ ਸੰਘਰਸ਼ ਹਾਰਦੇ ਹਾਂ। ਅੱਜ ਜੇਕਰ ਕਿਸੇ ਨੇ ਹਿੰਮਤ ਕੀਤੀ ਏ ਸਰਕਾਰ ਦੇ ਗਲਤ ਅੰਕੜਿਆਂ ਦੇ ਖਿਲਾਫ ਆਵਾਜ਼ ਚੱਕਣ ਦੀ, ਸਰਕਾਰ ਦੀ ਬਦਨੀਤੀ ਦੇ ਖਿਲਾਫ ਆਵਾਜ਼ ਚੱਕਣ ਦੀ, ਤੇ ਸਾਨੂੰ ਲੋੜ ਏ ਇਕਜੁੱਟ ਹੋ ਕੇ ਸਰਕਾਰ ਨੂੰ ਘੇਰੀਏ। ਇਹ ਗੱਲ ਨਾ ਕਹੀਏ ਕਿ ਸਰਕਾਰ ਗਲਤ ਅੰਕੜੇ ਪੇਸ਼ ਕਰਾ ਰਹੀ ਏ, ਇਹ ਕਹੀਏ ਕਿ ਜਿਹੜਾ ਭ੍ਰਿਸ਼ਟਾਚਾਰੀ ਕ੍ਰਿਸ਼ਨ ਕੁਮਾਰ ਵਰਗਾ ਜਿਹੜਾ ਮੁਲਾਜ਼ਮਾਂ ਨੂੰ ਭ੍ਰਿਸ਼ਟ ਕਹਿਣ ਦੀ ਗੱਲ ਕਰਦਾ ਹੈ, ਅਸੀਂ ਸਟੇਜ ਤੋਂ ਕਹੀਏ ਕਿ ਤੁਹਾਡਾ ਅਫਸਰ ਭ੍ਰਿਸ਼ਟਾਚਾਰੀ ਏ, ਤੁਹਾਡਾ ਕ੍ਰਿਸ਼ਨ ਕੁਮਾਰ ਭ੍ਰਿਸ਼ਟਾਚਾਰੀ ਏ। ਜੇ ਉਹ ਸਿੱਖਿਆ ਵਿਭਾਗ 'ਚ ਜਾਂਦੇ ਤਾਂ ਧਰਨੇ ਲੱਗਦੇ ਨੇ, ਜੇ ਉਹ ਇਰੀਗੇਸ਼ਨ 'ਚ ਆ ਗਿਆ ਤਾਂ ਧਰਨੇ ਲੱਗਦੇ ਨੇ, ਉਹ ਡੀਸੀ ਨਵਾਂ ਸ਼ਹਿਰ ਹੁੰਦਾ ਉੱਥੇ ਕਿਸਾਨ ਜਥੇਬੰਦੀਆਂ ਧਰਨੇ ਲਾਉਂਦੀਆਂ। ਤੇ ਫਿਰ ਨੁਕਸ ਹੈ ਕਿਹਦੇ ਵਿੱਚ? ਕੀ ਸਾਰੇ ਪੰਜਾਬ ਦਾ ਹਰ ਇੱਕ ਆਗੂ, ਹਰ ਇੱਕ ਮੁਲਾਜ਼ਮ, ਹਰ ਇੱਕ ਰਹਿਣ ਵਾਲਾ ਆਦਮੀ ਉਹ ਭ੍ਰਿਸ਼ਟਾਚਾਰੀ ਹੋ ਗਿਆ ਤੇ ਪੂਰੇ ਪੰਜਾਬ ਦੇ ਇੱਕ ਕ੍ਰਿਸ਼ਨ ਕੁਮਾਰ ਇਮਾਨਦਾਰ ਰਹਿ ਗਿਆ? ਇਮਾਨਦਾਰ ਨਹੀਂ, ਇਹ ਸਭ ਤੋਂ ਵੱਡਾ ਭ੍ਰਿਸ਼ਟਾਚਾਰੀ ਹੈ। ਲੋੜ ਹੈ ਕਿ ਕ੍ਰਿਸ਼ਨ ਕੁਮਾਰ ਨੂੰ ਇਰੀਗੇਸ਼ਨ ਤੋਂ ਭਜਾਓ ਤਾਂ ਕੰਮ ਸ਼ੁਰੂ ਕਰਾਂਗੇ। ਇਹੋ ਜਿਹਾ ਅਫਸਰ ਭੱਜੇਗਾ ਤਾਂ ਪੰਜਾਬ ਲੀਹਾਂ ਤੇ ਆਏਗਾ। ਸੋ ਜਿੱਥੇ ਅੱਜ ਅਸੀਂ ਇਕੱਤਰ ਹੋ ਗਏ ਸਰਕਾਰ ਦੇ ਖਿਲਾਫ, ਸਰਕਾਰ ਦੇ ਕੰਨਾਂ ਦੇ ਵਿੱਚ ਇਹਨਾਂ ਦੇ ਇੱਕ ਭ੍ਰਿਸ਼ਟਾਚਾਰੀ ਅਫਸਰ ਦੀ ਆਵਾਜ਼ ਪਾ ਰਹੇ ਆ, ਜੋ ਗਲਤ ਤਰੀਕੇ ਦੇ ਨਾਲ ਡਾਟੇ ਪੇਸ਼ ਕਰਾ ਰਹੇ, ਉਹਦੀ ਗੱਲ ਕਰ ਰਹੇ ਆ, ਉਸੇ ਅਫਸਰ ਨੂੰ ਅੱਜ ਅਸੀਂ ਗੱਲ ਦੱਸਣੀ ਚਾਹੁੰਦੇ ਆ ਕਿ ਤੂੰ ਬਦਲੀਆਂ ਇੱਕ ਕਰ ਲੈ, ਬਦਲੀਆਂ ਚਾਰ ਕਰ ਲੈ, ਚਾਰਜ ਸ਼ੀਟ ਇੱਕ ਜਾਰੀ ਕਰ ਦੇ, ਪੰਜ ਸੌ ਜਾਰੀ ਕਰ ਦੇ, ਪਰ ਇਹ ਉਹ ਪੰਜਾਬ ਹੈ ਜਿੱਦਣ ਧੂਣ ਤੇ ਆ ਗਿਆ ਤੈਨੂੰ ਸੈਕਟਰੀਏਟ ਤੋਂ ਬਾਹਰੋਂ ਗੁੱਟ ਤੋਂ ਫੜ ਕੇ ਬਾਹਰ ਸੜਕ ਤੇ ਲੈ ਆਵਾਂਗੇ। ਜਿੱਦਣ ਪੰਜਾਬ ਦੇ ਵਿੱਚ ਨਹਿਰਾਂ ਨੂੰ ਚੈੱਕ ਕਰਨ ਤੇ ਆ ਗਿਆ, ਤੇ ਜਿੱਦਾਂ ਹੁਣ ਆਮ ਆਦਮੀ ਪਾਰਟੀ ਦੇ ਤੇਰਾਂ ਕੈਂਡੀਡੇਟ ਅਸੀਂ ਵਾਹਣੀ ਪਾਏ ਸੀਗੇ, ਉਦਾਂ ਜਦੋਂ ਸੜਕ ਤੇ ਭਜਾ ਕੇ ਦਿਖਾ ਦਾਂਗੇ ਕਿ ਪੰਜਾਬ ਦਾ ਮੁਲਾਜ਼ਮ, ਪੰਜਾਬ ਦੇ ਕਿਸਾਨ ਤੇ ਪੰਜਾਬ ਦੇ ਲੋਕ ਚਾਹੁੰਦੇ ਕੀ ਨੇ। ਜੇ ਤਾਂ ਕੰਮ ਤੁਸੀਂ ਸਹੀ ਤਰੀਕੇ ਨਾਲ ਕਰੋ, ਜਿਹੜੀ ਮੈਂ।